ਸਵਾਲ ਪੁੱਛਦੇ ਹਾਂ ਕਿ ਤੁਸੀਂ 5000 ਦੇ ਵਿੱਚ ਕਿੱਦਾਂ visa ਲਗਾ ਕੇ ਦਿੰਦੇ ਹੋ?
ਹਾਂਜੀ, ਸੋ ਪਹਿਲੀ ਗੱਲ ਸੁੱਖ ਮੈਂ ਦੱਸਣਾ ਚਾਹੁੰਦਾ ਹਾਂ ਕਿ ਆਪਣੀ ਹੰਬਲ ਬਿਗਨਿੰਗ ਸੀ ਬੜੀ, ਹੈ ਨਾ, ਕਿ ਡੈਡੀ ਦੀ ਵਰਕਸ਼ਾਪ ਸੀ ਸਕੂਟਰਾਂ ਦੀ। ਸੋ ਯਾਰ ਪੈਸੇ ਦੀ ਵੈਲਿਊ ਆਪਾਂ ਨੂੰ ਡੇ 1 ਤੋਂ ਪਤਾ ਹੈ ਕਿ ਪੈਸਾ ਕਿੰਨਾ ਔਖਾ ਕਮਾਇਆ ਜਾਂਦਾ ਹੈ। USA ਦੀ ਐਮਬੈਸੀ ਦੀ ਜਦੋਂ ਆਪਾਂ ਫਾਈਲ ਲਾਉਨੇ ਆ, ਉੱਥੇ ਯਾਰ ਕਿਤੇ ਆਪਸ਼ਨ ਇਹ ਹੈ ਨਹੀਂ ਵੀ ਇੱਥੇ ਸਪਾਂਸਰ ਲੈਟਰ ਅਪਲੋਡ ਕਰੋ।
ਅੱਛਾ ਜੀ, ਸਪਾਂਸਰ ਲੈਟਰ ਹੈ ਹੀ ਨਹੀਂ ਉੱਥੇ ਆਪਸ਼ਨ ਹੀ।
ਲੋਕ ਕੀ ਕਰਦੇ ਆ, ਇੱਕ ਬੰਦਾ ਜਿਹਦੀ ਯਾਰ ਕੋਈ ਇਨਕਮ ਹੈ ਨਹੀਂ, ਕੋਈ ਉਹਦੇ ਕੋਲ ਸੋਰਸ ਆਫ ਇਨਕਮ ਨਹੀਂ, ਉਹਦੇ ਚੱਕ ਕੇ ਖਾਤੇ 10 ਲੱਖ ਧਰ ਦੇਣੇ।
ਸੋਰਸ ਹੈ ਨਹੀਂ, 10 ਲੱਖ ਪਾ ਦਿੰਦੇ ਨੇ।
ਉਹ ਯਾਰ ਉਹ ਜਿਹਨੇ ਬੰਦੇ ਨੇ ਹਜ਼ਾਰ ਹਜ਼ਾਰ ਫਾਈਲ ਇੱਕ ਦਿਨ ਦੀ ਦੇਖਣੀ ਹੈ, ਉਹਨੂੰ ਯਾਰ ਪਤਾ ਨਹੀਂ ਲੱਗੂਗਾ ਕਿ ਇਹ ਬੰਦੇ।
ਇਹ ਇੱਕੋ ਲਖਤ ਪੈਸੇ ਦੇ ਲਈ ਆਇਆ ਕਿੱਥੋਂ?
ਬਿਲਕੁਲ ਬਿਲਕੁਲ ਬਿਲਕੁਲ। ਤੁਹਾਡੇ ਮੈਸੇਜ ਦੇਣਾ ਚਾਹੂੰਗਾ ਕਿ ਜਿਹੜੇ ਲੋਕਾਂ ਕੋਲੇ ਹਨਾ 30 ਤੋਂ ਲੈ ਕੇ 50,000 ਰੁਪਏ ਦਾ ਬਜਟ ਹੈ ਤੇ ਆਉਣ ਵਾਲੇ ਦਿਨਾਂ 'ਚ ਸੁਪਨਾ ਦੇਖ ਰਹੇ ਨੇ ਕਿ ਕਿਸੇ ਵੱਡੇ ਮੁਲਕ ਜਾਣਾ, ਉਹ ਆਪਣੀ ਟਰੈਵਲ ਹਿਸਟਰੀ ਬਣਾਉਣ।
ਹਾਂਜੀ, ਦੱਸੋ। Travel history. ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਹੈ ਸਾਰੇ ਠੀਕ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਤੁਹਾਡੇ ਵਾਸਤੇ ਹਮੇਸ਼ਾ ਨਵੀਆਂ ਤੋਂ ਨਵੀਆਂ ਜਾਣਕਾਰੀਆਂ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕੁਝ ਇਮੀਗ੍ਰੇਸ਼ਨ ਤੇ ਕੁਝ ਸਵਾਲ ਕਰਾਂਗੇ ਤੇ ਬਾਹਰ ਨੂੰ visa ਕਿੱਦਾਂ ਲੱਗਦਾ, ਉਹਨਾਂ ਗੱਲਾਂ ਬਾਤਾਂ ਉੱਤੇ ਆਪਾਂ ਚਰਚਾ ਕਰਾਂਗੇ। ਤੇ ਆਪਣੇ ਨਾਲ ਆਪਣੇ ਵੱਡੇ ਵੀਰ ਜੀ ਹਰਪ੍ਰੀਤ ਸਿੰਘ ਰੂਪਰਾਏ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਈਏ ਸਰ।
ਸਤਿ ਸ਼੍ਰੀ ਅਕਾਲ ਜੀ ਤੇ ਬਹੁਤ ਬਹੁਤ ਧੰਨਵਾਦ ਸੁੱਖ। ਤੇ ਬਹੁਤ ਹੀ ਮਿਹਨਤੀ ਲੜਕਾ ਹੈ ਸੁੱਖ ਤੇ ਕੋਸ਼ਿਸ਼ ਕਰਦਾ ਰਹਿੰਦਾ ਕਿ ਲੋਕਾਂ ਲਈ ਜਾਣਕਾਰੀ ਭਰਪੂਰ ਵੀਡੀਓਜ਼ ਲੈ ਕੇ ਆਵੇ। ਸੋ ਉਸੇ ਲੜੀ ਦੇ ਵਿੱਚ ਅਸੀਂ ਹੁਣ ਗੱਲਾਂ ਕਰਦੇ। ਐਕਚੁਅਲੀ ਇਹਦਾ ਸਬੱਬ ਇੱਦਾਂ ਬਣਿਆ ਕਿ ਮੈਨੂੰ ਕਿਸੇ ਦਾ ਫੋਨ ਆਇਆ ਸੀਗਾ ਹੁਣੇ, ਕੋਈ visa ਲਈ ਇਨਕੁਆਇਰੀ ਕਰ ਰਿਹਾ ਸੀ ਤੇ ਉਹ ਸੁੱਖ ਕਹਿੰਦਾ ਕਿ ਇਹ ਤਾਂ ਬਹੁਤ ਹੀ ਈਜ਼ੀ ਆ ਕਿ ਜਿੱਥੇ ਲੋਕ 10-10 20-20 ਲੱਖ ਰੁਪਏ ਲੈ ਕੇ ਫਿਰ ਰਹੇ ਨੇ ਤੇ ਸਾਡਾ ਆਫਰ ਜਿਹੜਾ ਚੱਲ ਰਿਹਾ ਕਿ 5000 ਰੁਪਏ ਦੇ ਵਿੱਚ ਤੁਸੀਂ ਕਿਸੇ ਵੀ ਕੰਟਰੀ ਦੀ ਆਪਣੀ ਫਾਈਲ ਜਿਹੜੀ ਅਪਲਾਈ ਕਰ ਸਕਦੇ ਹੋ ਤੇ ਜੋ ਸੁੱਖ ਨੌਲਰ ਦਾ ਪੇਜ ਫੋਲੋ ਕਰਕੇ ਸ਼ੇਅਰ ਕਰਕੇ ਵੀਡੀਓ ਨੂੰ ਆਊਗਾ, ਅਸੀਂ ਸੁੱਖ ਉਹਨੂੰ ਤੁਹਾਡੀ ਮਿਹਨਤ ਦੇ ਕਰਕੇ ਹੋਰ ਵੀ ਡਿਸਕਾਊਂਟ ਦੇਵਾਂਗੇ, ਹਨਾ।
ਹੂੰ ਹੂੰ ਡਿਸਕਾਊਂਟ ਦੇਵਾਂਗੇ ਨਾ। ਤੇ ਸਰ ਆਪ ਜਿਵੇਂ ਤੁਸੀਂ ਗੱਲ ਕਹੀ ਹੈ ਕਿ ਆਪਣਾ ਮੋਟਿਵ ਇਹੀ ਹੁੰਦਾ ਕਿ ਜਿੱਥੋਂ ਤੱਕ ਕਿ ਆਪਾਂ ਦਰਸ਼ਕ ਵੀਰਾਂ ਦਾ ਫਾਇਦਾ ਕਰ ਸਕੀਏ ਉਹਨਾਂ ਕਰ ਸਕੀਏ, ਹਨਾ, ਕਿਉਂਕਿ ਆਪਣੇ ਨਾਲ ਵੀ ਲੋਕ ਹਨਾ ਜੁੜੇ ਨੇ, ਕਿਸੇ ਗੱਲ ਕਰਕੇ ਹੀ ਜੁੜੇ ਨੇ, ਕੋਈ ਆਪਣੇ 'ਚ ਖਾਸ ਕੁਆਲਿਟੀ ਹੁੰਦੀ ਹੈ, ਕੋਈ ਆਪਾਂ ਚੰਗੀ ਜਾਣਕਾਰੀ ਦਿੰਦੇ ਹਾਂ ਤਾਂ ਆਪਣੇ ਨਾਲ ਲੋਕ ਜੁੜਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਦਰਸ਼ਕ ਵੀਰੋ, ਤੁਹਾਡਾ ਭਲਾ ਕਰਨ ਵਾਸਤੇ ਅੱਜ ਆਪਾਂ ਹਰਪ੍ਰੀਤ ਸਿੰਘ ਰੂਪਰਾਏ ਜੀ ਤੋਂ ਸਵਾਲ ਪੁੱਛਦੇ ਹਾਂ ਕਿ ਤੁਸੀਂ 5000 ਦੇ ਵਿੱਚ ਕਿੱਦਾਂ visa ਲਗਾ ਕੇ ਦਿੰਦੇ ਹੋ?
ਹਾਂਜੀ, ਸੋ ਪਹਿਲੀ ਗੱਲ ਸੁੱਖ ਮੈਂ ਦੱਸਣਾ ਚਾਹੁੰਦਾ ਹਾਂ ਕਿ ਆਪਣੀ ਹੰਬਲ ਬਿਗਨਿੰਗ ਸੀ ਬੜੀ, ਹੈ ਨਾ, ਕਿ ਡੈਡੀ ਦੀ ਵਰਕਸ਼ਾਪ ਸੀ ਸਕੂਟਰਾਂ ਦੀ। ਸੋ ਯਾਰ ਪੈਸੇ ਦੀ ਵੈਲਿਊ ਆਪਾਂ ਨੂੰ ਡੇ 1 ਤੋਂ ਪਤਾ ਹੈ ਕਿ ਪੈਸਾ ਕਿੰਨਾ ਔਖਾ ਕਮਾਇਆ ਜਾਂਦਾ ਹੈ।
ਅੱਛਾ ਜੀ। ਹਾਂਜੀ।
ਸੋ ਉਸੇ ਲੜੀ ਦੇ ਚੱਲਦੇ ਹੁਣ ਜਿਵੇਂ ਡਾਕੂਮੈਂਟੇਸ਼ਨ ਹੈ, ਇਹ ਜਿਹੜਾ 5000 ਹੈ ਇਹਦੇ ਵਿੱਚ ਆਪਾਂ ਕੀ ਕਰਨਾ ਹੈ, ਇਹਦੇ ਵਿੱਚ ਆਪਾਂ ਅਗਲੇ ਨੂੰ ਹੋਟਲ ਬੁਕਿੰਗ ਦੇਣੀ ਹੈ, ਕਵਰ ਲੈਟਰ, ਆਈਟਨਰੀਜ਼, ਠੀਕ ਹੈ, ਉਹਦੀ ਪੂਰੀ ਪਲੈਨਿੰਗ, ਉਹਦੇ ਫਾਰਮ ਫਿਲਿੰਗ, ਇਹ ਸਾਰਿਆਂ ਦੇ ਪੈਸੇ ਜਿਹੜੇ ਹੈਗੇ 5000 ਦੇ ਵਿੱਚ ਨੇ।
ਅੱਛਾ ਜੀ, 5000 ਦੇ ਵਿੱਚ।
ਇਸ ਤੋਂ ਬਿਨਾਂ ਐਮਬੈਸੀ ਫੀਸ ਹੁੰਦੀ ਹੈ, ਉਹ ਜਿਹੜੀ ਅਗਲਾ ਆਪ ਪੇ ਕਰਦਾ ਹੈ, ਠੀਕ ਹੈ।
ਹਾਂਜੀ, ਆਪ ਪੇ ਕਰਦਾ ਹੈ।
ਹੁਣ ਜਿਵੇਂ ਇਹੀ ਚੀਜ਼ ਦੇ ਕੋਈ 20,000 ਲੈਂਦਾ, ਕੋਈ 30,000 ਵੀ ਲੈਂਦਾ, ਕੋਈ 50 ਵੀ ਲੈ ਲੈਂਦਾ।
ਹਾਂਜੀ।
ਸੋ ਆਪਾਂ ਬੜਾ ਹੀ ਜੈਨੂਅਨ ਰੱਖਿਆ ਹੋਇਆ। ਆਪਾਂ ਵੀ 20-20 ਹਜ਼ਾਰ ਰੁਪਏ ਲੈਂਦੇ ਹਾਂ ਵੈਸੇ।
ਅੱਛਾ ਜੀ।
ਤੇ ਜਿਹੜੇ ਦਰਸ਼ਕਾਂ ਨੇ ਪਹਿਲਾਂ ਵੀਜ਼ੇ ਲਵਾਏ ਆ, ਕਿਤੇ ਉਹ ਗੁੱਸੇ ਨਾ ਹੋ ਜਾਣ, ਤਾਂ ਮੈਂ ਦੱਸ ਰਿਹਾ ਕਿ ਸਿਰਫ ਆਫਰ ਇਸ ਮੰਥ ਲਈ ਹੈ।
ਹਾਂਜੀ। ਇਸ ਮੰਥ ਵਾਸਤੇ, ਅਗਸਤ ਤੱਕ ਜੀ।
ਮਤਲਬ ਪਹਿਲਾਂ ਜਿਵੇਂ ਤੁਸੀਂ ਆਪਣੀਆਂ ਫਲਾਈ ਅਬਰੋਡ ਅਕੈਡਮੀ ਦੇ ਪੇਜ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੇ ਉੱਥੇ USA ਦੇ ਜਾਂ Canada ਦੇ ਜਿਨ੍ਹਾਂ ਦੇ ਵੀ ਵੀਜ਼ੇ ਅਸੀਂ ਅਪਲਾਈ ਕਰਿਆ, ਅਸੀਂ ਉਹਨਾਂ ਤੋਂ 20-20, 30-30 ਹਜ਼ਾਰ ਰੁਪਏ ਚਾਰਜ ਕਰਿਆ।
ਅੱਛਾ ਜੀ।
ਕਿਉਂਕਿ USA ਇੱਕ ਇੱਦਾਂ ਦੀ ਕੰਟਰੀ ਜਿਹਦੇ ਵਿੱਚ ਕੋਈ ਡਾਕੂਮੈਂਟ ਨਹੀਂ ਚਾਹੀਦਾ।
ਕੋਈ ਡਾਕੂਮੈਂਟ ਨਹੀਂ ਚਾਹੀਦਾ ਜੀ। interview ਕਹਿੰਦੇ
ਯੈਸ, ਬਿਲਕੁਲ, ਡੈਫੀਨਿਟਲੀ interview ਤੇ ਫਾਰਮ ਫਿਲਿੰਗ।
Form filling.
ਤੁਸੀਂ ਮਤਲਬ ਫਾਰਮ ਫਿਲਿੰਗ ਦੀ ਕੁਆਲਿਟੀ ਤੁਹਾਡੀ ਇੰਨੀ ਅੱਛੀ ਹੋਣੀ ਚਾਹੀਦੀ ਹੈ ਕਿ ਤੁਹਾਡੀ ਲੈਂਗੁਏਜ ਤੋਂ ਅਗਲੇ ਨੂੰ ਲੱਗੇ ਕਿ ਬੰਦੇ ਜੈਨੂਅਨ ਆ।
ਹਾਂਜੀ।
ਸਮਝੇ ਮੇਰੀ ਗੱਲ? ਸੋ ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਬੀਇੰਗ ਅ ਟੀਚਰ ਕਿ ਇੰਨੇ ਵਧੀਆ ਤਰੀਕੇ ਨਾਲ ਅਗਲੇ ਦੀ ਫਾਈਲ ਰੈਡੀ ਕਰੀਏ ਕਿ ਜਿਹੜਾ ਇਮੀਗ੍ਰੇਸ਼ਨ ਆਫੀਸਰ ਆ ਉਹ ਦੇਖਦੇ ਹੀ ਕਵੇ ਕਿ ਹਾਂਜੀ, ਇਹਨੂੰ ਮੈਂ visa ਦੇਣਾ।
visa ਦੇ ਦੇਵਾਂ।
ਹਾਂ, ਸੋ ਇਹ ਗੱਲਾਂ ਹੁੰਦੀਆਂ ਨੇ।
ਗੱਲ ਤਾਂ ਜੀ ਹੁਣ ਜਿਵੇਂ ਆਪਾਂ ਕਹਿੰਦੇ ਨੇਗੇ, ਉਹਨਾਂ ਦੀ ਇਮੀਗ੍ਰੇਸ਼ਨ ਦੇ ਮੂਡ ਤੇ ਡਿਪੈਂਡ ਹੈ ਕਿ visa ਦੇਣਾ ਕਿ ਨਾ ਦੇਣਾ।
ਬਿਲਕੁਲ ਬਿਲਕੁਲ, ਉਹ ਮੂਡ ਆਪਾਂ ਬਣਾਉਣਾ।
ਮੂਡ ਆਪਾਂ ਬਣਾਉਣਾ ਕਿ ਆਪਾਂ ਜਿੰਨੀ ਰੈਪੂਟੇਸ਼ਨ ਵਧੀਆ ਉਹਨਾਂ ਅੱਗੇ ਦਿਖਾਵਾਂਗੇ, ਉਨੀ ਜਲਦੀ ਆਪਾਂ ਨੂੰ ਵਧੀਆ visa ਦੇਣਗੇ।
ਬਿਲਕੁਲ ਬਿਲਕੁਲ। ਹੁਣ ਸੁੱਖ, ਤੁਸੀਂ ਆਪ ਸਮਝੋ, ਲੋਕ ਕੀ ਕਰਦੇ ਆ, ਇੱਕ ਬੰਦਾ ਜਿਹਦੀ ਯਾਰ ਕੋਈ ਇਨਕਮ ਹੈ ਨਹੀਂ, ਕੋਈ ਉਹਦੇ ਕੋਲ ਸੋਰਸ ਆਫ ਇਨਕਮ ਨਹੀਂ, ਉਹਦੇ ਚੱਕ ਕੇ ਖਾਤੇ 'ਚ 10 ਲੱਖ ਭਰ ਦੇਣਾ।
ਹਾਂਜੀ। ਸੋਰਸ ਹੈ ਨਹੀਂ, 10 ਲੱਖ ਪਾ ਦਿੰਦੇ।
ਉਹ ਯਾਰ, ਉਹ ਜਿਹਨੇ ਬੰਦੇ ਨੇ ਹਜ਼ਾਰ ਹਜ਼ਾਰ ਫਾਈਲ ਇੱਕ ਦਿਨ ਦੀ ਦੇਖਣੀ ਹੈ, ਉਹਨੂੰ ਯਾਰ ਪਤਾ ਨਹੀਂ ਲੱਗੂਗਾ ਕਿ ਇਹ ਬੰਦੇ।
ਹਾਂਜੀ। ਇਹ ਇੱਕੋ ਲੱਖ ਪੈਸੇ ਇਹਦੇ ਲਈ ਆਇਆ ਕਿੱਥੋਂ।
ਬਿਲਕੁਲ ਬਿਲਕੁਲ ਬਿਲਕੁਲ। ਜੇ ਤੁਹਾਡੇ ਕੋਲ ਆਉਂਦਾ, ਜਿਵੇਂ ਗਿਫਟਸ ਹੁੰਦੇ ਆ ਨਾ, ਵੀ ਕੋਈ ਕਿਸੇ ਰਿਸ਼ਤੇਦਾਰ ਨੇ ਗਿਫਟ ਕੀਤਾ, ਕੋਈ ਸਪਾਂਸਰ ਕਰ ਰਿਹਾ, ਉਹਦੇ 'ਚੋਂ ਸੋਰਸ ਆਫ ਇਨਕਮ ਦੇਣਾ ਜ਼ਰੂਰੀ ਹੈ।
ਹਾਂਜੀ। ਜ਼ਰੂਰੀ ਹੈ।
ਜਿਵੇਂ ਹੁਣ ਆਪਾਂ UK ਦੀ ਤੁਸੀਂ ਗੱਲ ਕਰਦੇ ਸੀ ਕਿ ਜਾਂ ਟੂਰਿਸਟ visa, ਕਿ ਹੁਣ uk ਦੇ ਲਈ ਸੁੱਖ ਕੋਈ ਐਡੇ ਵੱਡੇ ਡਾਕੂਮੈਂਟੇਸ਼ਨ ਦੀ ਲੋੜ ਨਹੀਂ।
uk ਦੀ ਗੱਲ ਕਰਦੇ ਦੀ ਆਪਾਂ, ਟਰੈਵਲ visa ਹੀ ਹੈ ਨਾ uk ਦਾ, ਟੂਰਿਸਟ visa ਨਾ। ਹਾਂਜੀ।
uk ਇੱਕ ਇਹੋ ਜਿਹੀ ਕੰਟਰੀ ਜਿਹੜੀ ਸਿਰਫ ਔਰ ਸਿਰਫ ਤੁਹਾਡੀ ਬੈਂਕ ਬੈਲੈਂਸ ਤੇ ਤੁਹਾਡੀ ਜਿਹੜੀ ਸਟੇਟਮੈਂਟ ਹਿਸਟਰੀ ਤੇ ਤੁਹਾਨੂੰ visa ਦਿੰਦੀ ਹੈ।
ਬੈਂਕ ਬੈਲੈਂਸ ਹਾਂਜੀ।
ਅਗਰ ਬੰਦਾ ਮਤਲਬ ਚੰਗੇ ਪੈਸੇ ਕਮਾਉਂਦਾ ਤੇ ਖਰਚਦਾ ਵੀ ਹੈ।
ਕਮਾਉਂਦਾ, ਖਰਚਦਾ ਵੀ ਹੈ।
ਇਹ ਨਾ ਹੋਵੇ ਜਿਵੇਂ ਮੇਰੇ ਕੋਲ ਨਾ ਹੁਣ ਪਿੱਛੇ ਜੇ ਦੋ ਤਿੰਨ ਕੇਸ ਆਏ, ਉਹਦੇ ਵਿੱਚ ਇੱਕ ਤਾਂ ਕੋਈ ਕੁੜੀ ਸੀਗੀ, ਉਹਦੀ 30 32 ਸਾਲ ਏਜ ਸੀਗੀ, ਉਹਦੀ ਸੈਲਰੀ ਸੀਗੀ 25,000 ਰੁਪਇਆ ਤੇ ਉਹਦੇ ਅਕਾਊਂਟ ਸੀਗਾ ਮੇਰੇ ਖਿਆਲ 'ਚ 5 ਕੁ ਲੱਖ ਰੁਪਇਆ।
ਹਾਂਜੀ। ਅੱਛਾ ਜੀ।
ਉਹਨੇ ਕਿਹਾ ਮੈਂ 1.5 ਲੱਖ ਰੁਪਇਆ, ਮਤਲਬ 1500 ਤੋਂ ਲੈ ਕੇ 2000 ਪਾਉਂਡ ਆ ਜਿਹੜਾ, ਉਹ ਜਾ ਕੇ ਮੈਂ ਖਰਚੂੰਗੀ।
ਖਰਚੂਗੀ।
ਉਹਦੀ ਸੀਗੀ ਰਿਫਿਊਜ਼ਲ।
ਰਿਫਿਊਜ਼ਲ।
ਉਹਨੇ ਮਤਲਬ ਕਿ ਨਾ ਮੈਨੂੰ ਰਿਫਿਊਜ਼ਲ ਲੈਟਰ ਭੇਜਿਆ। ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਤੁਸੀਂ ਕਿੰਨੇ ਪੈਸੇ ਕਹੇ ਸੀ, ਕਿਉਂਕਿ uk ਦੇ ਜਦੋਂ ਆਪਾਂ visa ਅਪਲਾਈ ਕਰਦੇ ਤਾਂ ਉੱਥੇ ਦੱਸਣਾ ਪੈਂਦਾ ਸੀ ਇੰਨੇ ਪੈਸੇ ਖਰਚਣ ਆਵਾਂਗੇ।
ਖਰਚਣ ਆਵਾਂਗੇ।
ਉਹ ਕੁੜੀ ਨੇ ਉਹਨੂੰ ਕਿਹਾ ਕਿ ਜਿਵੇਂ 1500 ਪਾਉਂਡ, ਉਹ ਉਹਨਾਂ ਨੇ ਡਾਇਰੈਕਟ ਲਿਖਤਾ ਵੀ ਤੇਰੀ ਜਹਾਜ਼ ਦੀ ਟਿਕਟ ਤੇ ਤੇਰਾ ਹੋਟਲ ਏ ਜਿਹੜਾ ਉਹ ਇਹਦੇ ਨਾਲੋਂ ਮਹਿੰਗਾ ਪੈਂਦਾ ਹੈ ਵੀ ਤੈਨੂੰ ਅਸੀਂ ਵੀ।
ਹੂੰ। ਇੰਨੇ ਇੰਨੇ 15 ਮਹਿੰਗਾ ਪੈ ਜਾਣਾ ਨਾ ਜੀ।
ਹੁਣ ਉਹੀ ਲੜਕੀ ਅਗਰ ਉਹ ਕਹਿੰਦੀ ਜੀ ਮੈਂ ਖਰਚਣਾ 3 ਲੱਖ ਰੁਪਇਆ, ਫਿਰ ਉਹਨਾਂ ਨੇ ਕਹਿਣਾ ਜੀ ਤੇਰੀ ਇਨਕਮ ਕਿੰਨੀ ਹੈ?
ਹਾਂਜੀ। ਇਨਕਮ ਕਿੰਨੀ ਹੈ, ਇਨਕਮ ਵੀ ਪੁੱਛਣੀ ਹੈ।
ਵੀ ਤੂੰ ਸਾਲ ਦਾ ਕਮਾਉਣੀ 5 ਆ, ਸਾਲ 'ਚ 5 ਲੱਖ ਹੋ ਗਏ ਨਾ, ਤਿੰਨ ਤੂੰ ਤਾਂ ਇੱਕ ਹਫ਼ਤੇ 'ਚ ਖਰਚਣਾ ਰਹੀ ਹੈ, ਉਹਨੂੰ visa ਵੀ ਨਹੀਂ ਮਿਲਣਾ।
ਪੰਜ ਕਮਾਉਣੀ ਆ ਤਾਂ ਤਿੰਨ ਤਿੰਨ ਖਰਚ ਦੇਂਗੇ, Visa ਵੀ ਨਹੀਂ ਮਿਲਣਾ ਜੀ।
ਸੋ ਬਸ ਇਹੀ ਚੀਜ਼ ਦੀ ਸੈਟਿੰਗ ਕਰਦੇ ਆਪਣੇ ਪੈਸੇ।
ਇਹੀ ਚੀਜ਼ ਸੈਟਿੰਗ ਕਰਨੇ ਪਏ ਆ। ਐਵੇਂ ਲੋਕ ਹੁਣ 15 15 20 20 ਲੱਖ ਚੱਕੀ ਫਿਰਦੇ ਆ ਜੀ, ਬਸ ਇੱਕ ਕੰਟਰੀ ਦੇ ਨਾਂ ਤੇ, ਬਸ ਕਿਹੜਾ ਸਾਡਾ ਜਵਾਕ ਬਾਹਰੇ ਵਗ ਜਾਵੇ।
ਯਾਰ ਹੁਣ ਇੱਕ ਯਾਨੀ ਕਿ ਕਈ ਗੱਲ ਵਾਲਿਆਂ ਨੂੰ ਬੁਰੀ ਲੱਗ ਜਾਂਦੀ ਹੈ।
ਹਾਂਜੀ।
ਬੱਚੇ ਸਟੂਡੈਂਟ visa ਤੇ Canada ਜਾਂਦੇ ਆ, ਉੱਥੇ ਕੰਮ ਨਹੀਂ ਹੈਗਾ, ਉਹ America ਮੂਵ ਹੋ ਜਾਂਦੇ ਆ।
ਹਾਂਜੀ, ਜਾਂਦੇ ਆ। ਕੰਮ ਨਹੀਂ ਹੈ। ਹਾਂ, America ਮੂਵ ਹੋ ਰਹੇ ਆ।
ਦੇਖੋ ਪ੍ਰੋਬਲਮ ਹੈਗੀ ਆ, ਸਦਾ ਹੀ ਹਾਲਾਤ ਨੇ, ਹੁਣ ਆਇਲਸ ਇੰਡਸਟਰੀ ਦਾ ਵੀ ਤਾਂ ਬੁਰਾ ਹਾਲ ਆ।
ਹਾਂ।
ਤੇ ਪਰ ਅਗਰ ਜਿਹੜਾ ਬੱਚਾ Canada ਤੋਂ USA move ਕਰ ਗਿਆ ਇਲੀਗਲੀ, ਉਹਦਾ ਕੁਝ ਬਣਨਾ ਹੀ ਨਹੀਂ, ਉਹਨੂੰ America ਤੇ Canada ਦੀ ਐਮਬੈਸੀਆਂ ਡਾਟਾ ਸ਼ੇਅਰ ਕਰਦੇ, ਉਹਨਾਂ ਨੂੰ ਚੱਕ ਕੇ ਫਿਰ Canada ਮਾਰਨਾ।
ਇਲੀਗਲੀ, ਬਣਨਾ ਨਹੀਂ ਹੈਗਾ ਨਾ ਉਹ ਇੱਧਰ ਆਉਣ ਜੋਗਾ। ਹਾਂਜੀ।
ਹੁਣ ਉਹਦਾ ਉਹ ਹੋ ਜਾਣਾ ਘਰ ਦੀ ਨਾ ਘਾਟ ਵਾਲੀ ਗੱਲ ਹੋ ਜਾਣੀ।
ਨਾ ਘਰ ਦਾ ਨਾ ਘਾਟ ਦਾ।
ਸੋ ਮੇਰੀ ਇਹ ਰਿਕੁਐਸਟ ਆ, ਚਾਹੇ ਤੁਸੀਂ ਹਨਾ ਚੰਗੇ ਘਰੋਂ ਹੈਗੇ ਹੋ, ਕੁਛ ਵੀ ਹੈ ਬੇਟਾ, ਕਿ ਅਗਰ ਤੁਸੀਂ ਲੀਗਲੀ Canada ਦੇ ਵਿੱਚ ਐਂਟਰ ਹੋਏ ਹੋ ਤਾਂ ਵਾਪਸ ਕਿਵੇਂ ਨਾ ਕਿਵੇਂ Canada ਦੇ ਵਿੱਚ ਹੀ ਜਾਓ, ਆਵਦੀ ਪੜ੍ਹਾਈ ਕਰੋ, ਕਿਤੋਂ ਵੀ ਤੁਸੀਂ ਅਦ ਲਿਆ ਤੁਸੀਂ ਲੀਗਲੀ।
ਹੂੰ।
ਯਾਰ ਹੋਰ ਸੁਣ, ਨਿਊ ਈਅਰ ਈਵ ਆਉਂਦਾ, ਠੀਕ ਹੈ, ਤੁਸੀਂ ਆਪਦਾ USA ਦਾ ਨਿਊ ਈਅਰ ਈਵ ਤੇ visa ਅਪਲਾਈ ਕਰੋ, 90% ਚਾਂਸ ਨੇ visa ਮਿਲੇ।
ਹਾਂ ਜੀ, ਨਿਊ ਈਅਰ। ਵੀ Visa ਮਿਲੇ ਨੇ।
ਜਿੰਨੇ ਬੰਦਿਆਂ ਕੋਲੇ ਟਰੱਕ ਦਾ ਲਾਇਸੈਂਸ ਹੈ, ਬਹੁਤ ਵੱਡੀ ਗੱਲ ਕਰਾਂ, ਜਿੰਨੇ ਬੰਦਿਆਂ ਕੋਲੇ ਟਰੱਕ ਦਾ ਲਾਇਸੈਂਸ ਹੈ Canada ਦੇ ਵਿੱਚ, ਉਹਨਾਂ ਨੂੰ 99% ਵੀਜ਼ੇ ਦੀ ਯੈਸ ਹੁੰਦੀ ਹੈ
ਹਾਂਜੀ। ਬਹੁਤ ਵੱਡੀ ਗੱਲ ਹੈ। ਜੇ ਉਹ ਉੱਧਰੋਂ ਅਪਲਾਈ ਕਰਨ।
ਉੱਧਰੋਂ ਅਪਲਾਈ ਕਰਦੇ ਨੇ। ਕੁਛ ਨਹੀਂ ਕਰਨਾ, ਜੌਬ ਲੈਟਰ ਚਾਹੀਦਾ, ਡਰਾਈਵਿੰਗ ਲਾਇਸੈਂਸ, interview ਦੀ ਡੇਟ ਬੁੱਕ ਕਰੋ, DS 160 form ਅਸੀਂ ਵੀ ਭਰ ਦਾਂਗੇ, ਉੱਥੋਂ ਭਰਾਉਣਾ ਉੱਥੋਂ ਭਰਾ ਲਓ ਕਿਸੇ ਤੋਂ, ਆਪਣੇ ਥੋੜ੍ਹੇ ਬਹੁਤ ਚਾਰਜ ਹੁੰਦੇ, ਅਪੁਆਇੰਟਮੈਂਟ ਦੀ ਡੇਟ ਲੈ ਦਾਂਗੇ ਅਗਲੇ ਨੂੰ।
ਜੋਬ ਲੈਟਰ, ਠੀਕ ਹੈ। okay. ਹਾਂਜੀ।
ਤੁਸੀਂ interview ਦਿਓ, ਤੁਹਾਨੂੰ ਦੋ ਕੁਐਸਚਨ ਪੁੱਛਣਗੇ ਜੀ ਕੀ ਪਰਪਸ ਹੈ, ਤੁਸੀਂ ਕਹੋ ਜੀ ਟਰੱਕਿੰਗ ਹੈ, ਜਾਣਾ ਹੁੰਦਾ।
ਹੂੰ। ਟਰੱਕਿੰਗ ਜਾਣਾ।
ਕਿਉਂਕਿ ਜਿਹੜੇ America ਦੇ ਡਰਾਈਵਰ ਨੇ ਨਾ, ਉਹ Canada ਬਹੁਤ ਘੱਟ ਆਉਂਦੇ ਆ, Canada ਦੇ ਡਰਾਈਵਰ America ਜਾਂਦੇ ਆ।
ਘੱਟ ਆਉਂਦੇ ਨੇ। ਹਾਂ।
ਮਤਲਬ ਇਸੇ ਕਰਕੇ ਜਿਹੜਾ ਹੈਗਾ Canada ਦੇ ਜਿਹੜੇ ਡਰਾਈਵਰਸ ਨੇ ਉਹਨਾਂ ਨੂੰ ਜ਼ਿਆਦਾ visa America ਦਾ ਮਿਲਦਾ।
ਰਾਈਟ। America ਦਾ ਮਿਲਦਾ ਹੈ, ਠੀਕ ਹੈ। ਮਤਲਬ ਹੁਣ ਜਿਵੇਂ America ਦੇ ਜਿਹੜੇ ਡਰਾਈਵਰ ਨੇ, ਉਹ ਆਪਣਾ ਇੱਧਰੋਂ ਕੋਈ ਸਾਕ ਸੰਬੰਧੀ ਬੁਲਾਉਣਾ ਚਾਹੁੰਦੇ ਹੋਣ, ਉਹ ਉੱਧਰੋਂ ਅਪਲਾਈ ਕਰ ਸਕਦੇ ਨੇ ਇੱਧਰ ਬੁਲਾਉਣ ਵਾਸਤੇ ਕਿ?
ਨਹੀਂ, ਉਹ ਤਾਂ ਕੋਈ ਵੀ America 'ਚੋਂ ਤਾਂ ਕੋਈ ਵੀ ਕਰ ਸਕਦਾ ਨਾ।
ਅੱਛਾ, America ਤੋਂ ਕੋਈ ਵੀ ਕਰ ਸਕਦਾ।
ਹਾਂ, ਹੁਣ ਇੱਕ ਆਪਣੇ ਬਿਲਕੁਲ ਬਿਲਕੁਲ, ਤੇ ਇਹ ਯਾਰ ਜਿਵੇਂ ਕਹਿ ਦਿੰਦੇ ਆ ਨਾ ਕਿ ਟਰੱਕ ਵੀ ਜੇ ਕੁਝ ਵੀ ਕੰਮ ਕਰਦੇ ਹੋ, ਜਿਵੇਂ ਅਗਲਾ ਕਹਿ ਦਿੰਦਾ ਜੀ ਆਹ ਤੁਹਾਡਾ ਸਪਾਂਸਰ ਲੈਟਰ ਲੈਟਰ ਬਟਨ, ਯਾਰ USA ਦੀ ਐਮਬੈਸੀ ਦੀ ਜਦੋਂ ਆਪਾਂ ਫਾਈਲ ਲਾਉਂਦੇ ਆ, ਉੱਥੇ ਯਾਰ ਕਿਤੇ ਆਪਸ਼ਨ ਇਹ ਹੈ ਨਹੀਂ ਵੀ ਇੱਥੇ ਸਪਾਂਸਰ ਲੈਟਰ ਅਪਲੋਡ ਕਰੋ।
ਹੁਣ ਜਿਵੇਂ ਕਿਸੇ ਦਾ ਕੋਈ ਰਿਸ਼ਤੇਦਾਰ ਗਿਆ ਹੁੰਦਾ, ਕੋਈ ਵੀ ਰਿਲੇਟਿਵ ਗਿਆ ਹੁੰਦਾ, ਉਹ ਕਰ ਸਕਦਾ ਕਿ America ਦਾ ਟਰੱਕ ਡਰਾਈਵਰ ਹੈ। ਹਾਂ, ਕੋਈ ਵੀ ਕੰਮ ਕਰਦੇ ਨੇ। ਹੂੰ। ਅੱਛਾ ਜੀ, ਸਪਾਂਸਰ ਲੈਟਰ ਹੈ ਹੀ ਨਹੀਂ ਉੱਥੇ ਆਪਸ਼ਨ ਹੀ।
ਯਾਰ ਕਿਤੇ ਵੀ ਨਹੀਂ। ਇੱਕ ਜਿਵੇਂ ਐਮਬੈਸੀ ਦੇ interview 'ਚ ਤੁਹਾਨੂੰ ਪੁੱਛ ਲੈਣ ਕਿ ਜੀ ਤੁਹਾਨੂੰ ਕੋਈ ਉਹਨਾਂ ਨੇ ਫਾਰਮਲੀ ਇਨਵਾਈਟ ਕਰਿਆ, ਤਾਂ ਇੱਕ ਸਿੰਪਲ ਪੇਪਰ ਤੇ ਸਾਈਨ ਕੀਤੇ ਹੋਏ ਵੀ ਚੱਲ ਜਾਣਗੇ।
ਹੁਣ ਹਾਂਜੀ।
ਪਰ ਐਮਬੈਸੀ ਦੀ ਵੈਬਸਾਈਟ ਤੇ, ਜਿਵੇਂ Canada ਦੇ ਵਿੱਚ ਹੁੰਦਾ ਹੈ ਵੀ ਅਨੈਕਸਚਰਸ ਦੀ ਸਪੇਸ ਹੁੰਦੀ ਆ ਕਿ ਅਗਰ ਤੁਸੀਂ ਲਾਉਣਾ ਹੈ ਵੀ ਜਿਵੇਂ ਇੱਥੇ ਤੁਹਾਡੇ ਵੀ ਫੈਮਿਲੀ ਟਾਈਜ਼ ਹੈ, ਇੱਥੇ ਤੁਹਾਡਾ ਫੈਮਿਲੀ ਇਨਫੋਰਮੇਸ਼ਨ ਫਾਰਮ, ਇੱਥੇ ਤੁਹਾਡਾ ਜਿਹੜਾ ਹੈਗਾ ਆ ਫਾਈਨੈਂਸ਼ੀਅਲ ਟਾਈਜ਼ ਜਾਂ ਕੋਈ ਐਕਸਟਰਾ ਇਨਫੋਰਮੇਸ਼ਨ ਦੇਣੀ ਹੈ ਜਿਹੜੀ ਤੁਸੀਂ ਨਹੀਂ ਦੇਣੀ, ਦਿੱਤੀ ਗਈ ਹਲੇ ਤੁਹਾਡੇ ਤੋਂ ਨਾ, ਉਹ ਚੀਜ਼ਾਂ ਹੁੰਦੀਆਂ ਨੇ Canada ਦੇ ਵਿੱਚ। ਪਰ America ਦੇ ਤਾਂ ਇਦਾਂ ਹੈ ਹੀ ਨਹੀਂ ਕੁਛ।
ਹਾਂਜੀ।
UK ਦੇ ਵਿੱਚ ਹੈਗਾ, ਉੱਥੇ ਵੀ ਤੁਹਾਨੂੰ ਜਿਹੜਾ ਹੈਗਾ ਆ ਡਾਕੂਮੈਂਟਸ ਦੇਣੇ ਪੈਂਦੇ ਆ ਕੱਲੀ ਕੱਲੀ ਚੀਜ਼ ਦੇ, ਵੀ ਆਹ ਚੀਜ਼ ਦੇ ਆਹ ਡਾਕੂਮੈਂਟ ਨੇ, ਆਹ ਚੀਜ਼ ਦੇ ਆਹ ਡਾਕੂਮੈਂਟ ਨੇ।
ਆਹ ਡਾਕੂਮੈਂਟ ਨੇ।
ਹੋਰ ਸੁਣੋ, ਜਿਹੜੀ ਗੱਲ ਆ, ਜਿਵੇਂ ਕੁਝ ਕੰਟਰੀਜ਼ ਨੇ, ਜਿਵੇਂ UK ਹੋ ਗਿਆ ਹਨਾ, ਸੌਰੀ UK ਨਹੀਂ, ਜਿੱਦਾਂ ਦੁਬਈ ਹੋ ਗਿਆ, ਦੁਬਈ ਹੋ ਗਿਆ, ਹਾਂਗਕਾਂਗ ਹੋ ਗਿਆ ਜਾਂ ਜਾਪਾਨ ਹੋ ਗਿਆ ਹਨਾ, ਜਾਂ ਕੁਝ ਕੰਟਰੀ ਜਿਵੇਂ ਸਿੰਗਾਪੁਰ ਹੋ ਗਿਆ।
ਦੁਬਈ ਹੋ ਗਿਆ ਜੀ। ਸਿੰਗਾਪੁਰ ਹੋ ਗਿਆ ਜੀ।
ਹੁਣ ਇਹਨਾਂ ਕੰਟਰੀਆਂ ਦੇ ਲਈ ਤਾਂ ਕੋਈ ਐਡੇ ਡਾਕੂਮੈਂਟੇਸ਼ਨ ਵੀ ਨਹੀਂ ਚਾਹੀਦੇ।
ਹਾਂਜੀ, ਜਾਂਦੇ ਨੇ ਲੋਕ ਆਪਣੇ Punjabi ਬਹੁਤ ਸਿੰਗਾਪੁਰ ਦੇ ਵਿੱਚ ਬਹੁਤ ਕੰਮ ਚਲਾ ਰਹੇ ਨੇ।
ਬਿਲਕੁਲ ਜ਼ਿਆਦਾ। ਸੋ ਇੱਕ ਮੈਂ ਤੁਹਾਡੇ ਮੈਸੇਜ ਦੇਣਾ ਚਾਹੂੰਗਾ ਕਿ ਜਿਹੜੇ ਲੋਕਾਂ ਕੋਲੇ ਹਨਾ 30 ਤੋਂ ਲੈ ਕੇ 50,000 ਰੁਪਏ ਦਾ ਬਜਟ ਹੈ ਤੇ ਆਉਣ ਵਾਲੇ ਦਿਨਾਂ 'ਚ ਸੁਪਨਾ ਦੇਖ ਰਹੇ ਨੇ ਕਿ ਕਿਸੇ ਵੱਡੇ ਮੁਲਕ ਜਾਣਾ, ਉਹ ਆਪਣੀ ਟਰੈਵਲ ਹਿਸਟਰੀ ਬਣਾਉਣ।
ਹਾਂਜੀ, ਦੱਸੋ। ਹਾਂਜੀ। ਹਾਂਜੀ। ਟਰੈਵਲ ਹਿਸਟਰੀ, ਘੁੰਮਣ ਫਿਰਨ।
ਜਿਵੇਂ ਦੋ ਮੁੰਡੇ ਇਕੱਠੇ ਹੋ ਜਾਣ, ਫਰਜ਼ ਕਰੋ ਦੋ ਮੁੰਡੇ ਇਕੱਠੇ ਹੋਏ, ਉਹ ਕੀ ਕਰਨ, ਆਪਦਾ ਸ਼ੁਰੂ ਕਰ ਲੈਣ ਉਹ ਕੰਟਰੀਆਂ ਤੋਂ ਜਿਨ੍ਹਾਂ ਦਾ visa ਫੀਸ ਜਿਹੜੀ 1000 ਤੋਂ 1500 ਰੁਪਏ।
ਹਾਂਜੀ। 1500 ਰੁਪਏ ਫੀਸ।
ਠੀਕ ਹੈ ਨਾ, ਇਸਤਾਨਬੁਲ ਹੋ ਗਿਆ ਤੇ ਜਿਵੇਂ ਆਪਣਾ ਦੁਬਈ ਦਾ ਹੋ ਗਿਆ 8000 ਰੁਪਇਆ ਹੋ ਗਿਆ।
ਦੁਬਈ ਦਾ 8000 'ਚ ਮਿਲ ਜਾਂਦਾ ਜੀ visa.
ਠੀਕ ਹੈ, ਜਿੱਦਾਂ ਮਲੇਸ਼ੀਆ ਦਾ 3500 ਰੁਪਏ 'ਚ ਹੋ ਗਿਆ, ਸਿੰਗਾਪੁਰ ਦਾ 4-5 ਹਜ਼ਾਰ ਰੁਪਏ 'ਚ ਹੋ ਗਿਆ। ਤਾਂ ਤੁਸੀਂ ਇਸ ਕੰਟਰੀਆਂ 'ਚ ਘੁੰਮੋ ਤੇ ਆਪਦਾ ਜ਼ਿਆਦਾ ਨਹੀਂ, 6 ਮਹੀਨੇ 'ਚ ਇੱਕ ਵਾਰੀ ਜਾਓ ਤੇ 3 ਜਾਂ 4 ਦਿਨਾਂ ਲਈ ਜਾਓ।
ਸੇਮ ਇੱਕ ਵਾਰੀ ਜਾ ਕੇ। ਹੂੰ।
ਉਹਦੇ ਵਿੱਚ ਤੁਹਾਡੀ ਟਰੈਵਲ ਹਿਸਟਰੀ, ਜਦੋਂ ਤੁਹਾਡੇ ਪਾਸਪੋਰਟ ਤੇ 10 12 ਸਟੈਂਪਾਂ, ਕਿਉਂਕਿ ਹਾਂ, ਜਦੋਂ ਤੁਸੀਂ ਇੱਕ ਵਾਰੀ ਜਾਂਦੇ ਹੋ, ਜਦੋਂ ਇੰਡੀਆ ਦੇ ਏਅਰਪੋਰਟ ਤੋਂ ਐਂਟਰ ਹੋਏ, ਇੱਕ ਸਟੈਂਪ ਉਦੋਂ ਲੱਗ ਗਈ, ਉੱਥੇ ਉਤਰੇ, ਦੋ ਹੋ ਗਈਆਂ, ਉੱਥੋਂ ਦੁਬਾਰਾ ਚੜ੍ਹੇ, ਤੀਜੀ, ਇੱਥੇ ਉਤਰੇ, ਚੌਥੀ, ਪੰਜ ਕੰਟਰੀਆਂ ਘੁੰਮੇ, ਪੰਜ ਚੌਕਾ 20 ਸਟੈਂਪਾਂ ਹੋ ਗਈਆਂ।
ਸਟੈਂਪਾਂ ਲੱਗੀਆਂ ਹੋਣਗੀਆਂ, ਅਗਲਾ ਭੱਜ ਕੇ visa ਦਊਗਾ ਜੀ। ਹੂੰ। ਇੱਕ ਸਟੈਂਪ ਉਦੋਂ ਲੱਗ ਗਈ, ਉੱਥੇ ਲੱਗ ਗਈ, ਦੋ ਹੋ ਗਈਆਂ, ਤਿੰਨ, ਤੀਜੀ, ਚੌਥੀ, ਚਾਰ ਸਟੈਂਪਾਂ ਹੋ ਗਈਆਂ। ਹਾਂਜੀ। 20। 20 ਸਟੈਂਪਾਂ ਹੋ ਗਈਆਂ।
ਜੇ ਸਟਿੱਕਰ visa ਹੈ, ਦੋ ਚਾਰ ਪੇਜ ਉਹਨੇ ਰੋਕ ਲੈਣੇ ਆ।
ਦੋ ਚਾਰ ਪੇਜ ਹੋਣੇ ਰੋਕ ਲੈਣੇ।
ਸੋ ਮੇਰਾ ਸੁਜੈਸ਼ਨ ਇਹ ਆ ਕਿ ਜੇ ਅੱਜ ਤੋਂ 2-4 ਸਾਲ ਬਾਅਦ ਤੁਸੀਂ America ਜਾਂ Canada ਜਾਣਾ ਚਾਹੁੰਦੇ ਹੋ, ਜਾਂ UK ਜਾਣਾ, ਜਾਂ ਯੂਰਪ,
ਤਾਂ ਅੱਜ ਦੀ ਆਪਦੀ ਟਰੈਵਲ ਹਿਸਟਰੀ ਬਣਾਉਣੀ ਸ਼ੁਰੂ ਕਰ ਦਿਓ ਜੀ।
ਅੱਜ ਤੋਂ ਉਹਦੀ ਟਰੈਵਲ ਹਿਸਟਰੀ ਬਣਾਉਣੀ ਸ਼ੁਰੂ ਕਰੋ, ਕਿਉਂਕਿ ਬੂੰਦ ਬੂੰਦ ਨਾਲ ਸਾਗਰ ਭਰ ਜਾਂਦਾ ਤੇ ਬੂੰਦ ਬੂੰਦ ਨਾਲ ਹੀ ਸਾਗਰ ਖਾਲੀ ਹੋ ਜਾਂਦਾ।
ਹਾਂ। ਭਰ ਜਾਂਦਾ ਜੀ, ਖਾਲੀ ਹੋ ਜਾਂਦਾ ਜੀ।
ਠੀਕ ਹੈ ਨਾ, ਮਾਂ ਬਾਪ ਦੇ ਇੱਕਦਮ ਹੀ ਕਹਿਣਾ, ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਆ, ਅਗਲਾ ਕਹਿੰਦਾ ਜੀ ਰੁਪਈਆ ਜਿੰਨੇ ਮਰਜ਼ੀ ਲੱਗ ਜਾਣ, ਸਾਡਾ ਕੰਮ ਹੋਣਾ ਚਾਹੀਦਾ।
ਕੰਮ ਹੋਣਾ ਚਾਹੀਦਾ ਹੈ।
ਹੁਣ ਉਹ ਲੋਕ ਕੀ ਨਾਲ ਤਾਂ ਧੋਖਾ ਖਾ ਜਾਂਦੇ ਆ।
ਧੋਖਾ ਖਾ ਜਾਂਦੇ ਨੇ ਤੇ ਨਾਲੇ ਜਾਅਲੀ ਡਾਕੂਮੈਂਟ ਲਾ ਦਿੰਦੇ ਨੇ ਜੀ।
ਬਿਲਕੁਲ ਬਿਲਕੁਲ।
ਬਹੁਤਿਆਂ ਨਾਲ ਹੁੰਦਾ ਜੀ ਇੱਦਾਂ।
ਹੁਣ ਪਿੱਛੇ ਜੇ ਕੀ ਹੋਇਆ, ਹੁਣ ਅੱਜ ਦੀ ਘੜੀ ਆਸਟ੍ਰੇਲੀਆ ਦੇ ਵਿੱਚ ਤੁਸੀਂ ਆਪਦਾ visa ਜਿਹੜਾ ਹੈਗਾ ਉਹ ਚੇਂਜ ਨਹੀਂ ਕਰਾ ਸਕਦੇ।
ਚੇਂਜ ਨਹੀਂ ਕਰਾ ਸਕਦੇ, ਉਹਨਾਂ ਨੇ ਰੂਲ ਸਟ੍ਰਿਕਟ ਕਰਤੇ ਜੀ।
ਬਹੁਤ ਹੁਣ ਉਹਦੇ ਪਿੱਛੇ ਕਾਰਨ ਕੀ ਹੈ ਕਿ ਲੋਕ ਇੱਥੋਂ ਤਾਂ ਟੂਰਿਸਟ ਵੀਜ਼ੇ ਤੇ ਜਾਈ ਗਏ। ਆਸਟ੍ਰੇਲੀਆ ਨੇ ਬਹੁਤ ਚੰਗਾ ਕੰਮ ਕਰਿਆ ਸੀ, ਮੈਂ ਦੱਸਣਾ ਚਾਹੁੰਦਾ, ਬਹੁਤ ਚੰਗੀਆਂ ਸਰਕਾਰਾਂ ਨੇ ਕੋਵਿਡ ਤੋਂ ਇੱਕਦਮ ਬਾਅਦ ਉਹਨਾਂ ਨੇ ਅਲਾਉ ਕਰਤਾ ਕਿਸੇ ਨੂੰ ਵੀ, ਜਿਵੇਂ ਸੀਗਾ ਚਾਂਦੀ ਰਾਮ ਹੈ, ਉਹਨੇ ਭੇਜਤਾ ਸੁਖਮਨ ਸਿੰਘ ਨੂੰ visa.
visa ਭੇਜ
ਵੀ ਇਹ ਸੁਖਮਨ ਸਿੰਘ ਮੇਰਾ ਛੋਟਾ ਭਾਈ ਹੈ। ਉਹਨਾਂ ਨੇ ਇਹ ਵੀ ਨਹੀਂ ਦੇਖਿਆ ਵੀ ਇਹ ਚਾਂਦੀ ਰਾਮ ਹੈ ਤੇ ਸੁਖਮਨ ਸਿੰਘ ਹੈ।
ਹਾਂ ਜੀ।
ਉਹਨਾਂ ਨੇ ਇਹ ਨਹੀਂ ਦੇਖਿਆ ਇਹ ਫਿਰੋਜ਼ ਖਾਨ ਹੈ ਤੇ ਭੇਜ ਸੁਖਮਨ ਸਿੰਘ ਨੂੰ ਰਿਹਾ।
ਕਿ ਸਿੰਘ ਆ, ਸੁਖਮਨ ਸਿੰਘ ਨੂੰ ਸਭ ਨੂੰ ਵੀਜ਼ੇ ਦਿੱਤੇ।
ਉਹਨਾਂ ਨੇ ਕੁਝ ਵੀ ਨਹੀਂ ਦੇਖਿਆ, ਸਭ ਨੂੰ ਵੀਜ਼ੇ ਦਿੱਤੇ। ਤੇ ਅਨਕੰਡੀਸ਼ਨਲ ਵੀਜ਼ੇ ਸੀ 2-2 ਸਾਲ ਦੇ, ਵੀ ਤੁਸੀਂ ਵਾਪਸ ਨਹੀਂ ਜਾਣਾ, 2 ਸਾਲ ਰਹਿ ਸਕਦੇ ਹੋ।
2-2 ਸਾਲ।
ਲੋਕਾਂ ਨੇ ਕੀ ਕਰਿਆ, ਉਹੀ ਜਾ ਕੇ ਕਿਸੇ ਨੇ ਸਟੱਡੀ ਪਰਮਿਟ ਲਈ ਕਰ ਲਿਆ, ਕਹਿੰਦੇ ਕਿਸੇ ਨੇ। ਹੁਣ ਉਹਨਾਂ ਨੇ ਰੂਲ ਕਰਤਾ ਵੀ ਜਿਹੜਾ visa ਤੁਹਾਡੇ ਕੋਲ ਹੈਗਾ, ਜਦੋਂ ਉਹ ਖਤਮ ਹੈ, ਤੁਸੀਂ ਉਹਦਾ visa ਨਹੀਂ ਚੇਂਜ ਕਰ ਸਕਦੇ।
visa ਨਹੀਂ ਚੇਂਜ ਕਰ ਸਕਦੇ।
ਕੰਡੀਸ਼ਨਲ visa ਕਰਤਾ ਹੈ।
ਕੰਡੀਸ਼ਨਲ।
ਕਿਹਦੇ ਕਰਕੇ ਹੋਇਆ? ਆਪਣੇ ਲੋਕਾਂ ਹੁਣ ਉਹਦੇ 'ਚ ਜਿਹੜੇ ਜੈਨੂਅਨ ਕੇਸ ਨੇ, ਜਿਹੜਾ ਤਾਂ ਇੱਕ ਗੱਲ ਹੋਰ ਵੀ ਹੈ, ਜਿਹੜਾ ਬੰਦਾ ਜਾਲੀ ਕੰਮ ਕਰਦਾ ਉਹ ਇੰਨਾ ਪੱਕਾ ਕੰਮ ਕਰ ਦਿੰਦਾ ਕਿ ਅਸਲੀ ਵੀ ਉਹਦੇ ਮੂਹਰੇ ਫੇਲ ਹੋ ਜਾਂਦਾ।
ਆਪਣੇ ਕਰਕੇ, ਆਪਣੇ ਲੋਕਾਂ ਦੇ ਵਿੱਚ ਜ਼ਿਆਦਾਤਰ ਆਪਾਂ ਦੇਖਦੇ ਹਾਂ ਜੀ। ਹਾਂਜੀ। ਹਾਂ ਜੀ।
ਇਸੇ ਕਰਕੇ ਉਹ ਕਹਿੰਦੇ ਹੁੰਦੇ ਵੀ ਮਾੜੇ ਬੰਦੇ ਨੂੰ ਮਾਰ ਪਈ ਜਾਂਦੀ ਹੈ, ਤਕੜਾ ਹਰੇਕ ਪਾਸੇ ਹੁੰਦਾ।
ਮਾਰ ਪਈ ਜਾਂਦੀ ਹੈ ਜੀ, ਤਕੜਾ ਹੋਰ ਹੋ ਗਿਆ, ਹਰੇਕ ਪਾਸੇ ਹੋ ਜਾਂਦਾ ਹੈ।
ਸੋ ਉਸੇ ਲਈ ਚਾਹੁੰਦਾ ਹੈ ਕਿ ਵੀ ਬਈ ਆਪਣੇ ਆਪ ਨੂੰ ਤਕੜੇ ਕਰੋ, ਠੀਕ ਹੈ, ਸਟੈਪ ਬਾਏ ਸਟੈਪ ਜਿਹੜੇ ਹੈਗਾ ਅੱਗੇ ਵਧੋ, ਨੌਲੇਜ ਰੱਖੋ।
ਹੂੰ। ਸਟੈਪ ਬਾਏ ਸਟੈਪ।
ਜਿਵੇਂ ਸੁੱਖ, ਜਿਵੇਂ ਤੁਸੀਂ ਐਫਰਟਸ ਕਰੇ ਆ, ਬਹੁਤ ਸਾਰੇ ਵੀਜ਼ੇ ਤਾਂ ਇੱਦਾਂ ਨੇ ਤੁਸੀਂ YouTube ਤੋਂ ਦੇਖ ਕੇ ਵੀ ਅਪਲਾਈ ਕਰ ਸਕਦੇ ਹੋ, ਮਤਲਬ ਸਾਡੇ ਕੋਲੇ ਵੀ ਆਉਣ ਦੀ ਲੋੜ ਨਹੀਂ ਹਨਾ।
ਹਾਂਜੀ। ਦੇਖ ਕੇ ਵੀ ਅਪਲਾਈ ਕਰਦੇ ਹਾਂ ਆਪਾਂ, ਆਪ ਹੀ ਕਰ ਸਕਦੇ ਹਾਂ ਆਪਾਂ ਅਪਲਾਈ ਹੁਣ।
ਇਨ ਕੇਸ ਤੁਹਾਡੇ ਕੋਲੇ ਪੈਸੇ ਤੁਸੀਂ ਅਫੋਰਡ ਕਰ ਸਕਦੇ ਹੋ, ਜਿਵੇਂ ਫਰਜ਼ ਕਰੋ ਤੁਹਾਨੂੰ ਲੱਗਦਾ ਕਿ ਇੱਕ ਵਾਰੀ ਮੈਂ ਐਮਬੈਸੀ ਫੀਸ, ਜਿਵੇਂ ਯਾਰ ਹੁਣ UK ਦੇ 12 ਤੋਂ 13,000 ਰੁਪਏ ਐਮਬੈਸੀ ਫੀਸ ਆ, ਜੇ ਤਾਂ ਤੁਸੀਂ ਅਫੋਰਡ ਕਰ ਸਕਦੇ ਹੋ ਵੀ ਇੱਕ ਵਾਰ ਨਹੀਂ ਲੱਗੂਗਾ, ਦੂਜੀ ਵਾਰੀ ਲੱਗ ਜੂਗਾ, ਫੇਰ ਤਾਂ ਤੁਸੀਂ ਆਪ ਅਪਲਾਈ ਕਰ ਲਓ।
ਹੂੰ। ਦੂਜੀ ਵਾਰੀ ਲੱਗ ਜੂਗਾ ਜੀ। ਆਪ ਅਪਲਾਈ ਕਰ ਲਓ।
ਨਹੀਂ, ਏਜੰਟ ਦਾ ਮਕਸਦ ਇਹ ਹੁੰਦਾ ਆ ਕਿ ਵੀ ਏਜੰਟ ਤੋਂ ਫਾਈਲ ਲਵਾਉਂਦੇ ਆ ਕਿ ਡਾਕੂਮੈਂਟ ਦੀ ਕੋਈ ਕਮੀ ਨਹੀਂ ਛੱਡੂ।
ਡਾਕੂਮੈਂਟ ਦੀ ਕੋਈ ਕਮੀ ਨਹੀਂ, ਨਾਲੇ ਰਿਸਪੌਂਸਿਬਿਲਟੀ ਅਗਲੇ ਦੀ ਹੋ ਜਾਂਦੀ ਹੈ।
ਬਿਲਕੁਲ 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 ਇਹੀ ਹੋਇਆ।
ਤੇ ਮੈਂ ਗੱਲ ਕੱਟਦਾ ਤੁਹਾਡੀ ਜੀ, ਮੈਂ ਪਹਿਲਾਂ ਗੱਲ ਕਹਿ ਰਿਹਾ ਸੀ ਕਿ ਆਪਣੇ ਪੰਜਾਬੀਆਂ ਦੇ ਵਿੱਚ ਜ਼ਿਆਦਾਤਰ ਆਪਾਂ ਦੇਖਦੇ ਹਾਂ ਭੇਡ ਚਾਲ ਹੋ ਜਾਂਦੀ ਹੈ।
ਹਾਂ। ਹੂੰ। ਬਿਲਕੁਲ ਬਿਲਕੁਲ
ਇਹ ਭੇਡ ਚਾਲ ਜ਼ਿਆਦਾ, ਜਿਵੇਂ ਆਪਾਂ ਕਹਿੰਦੇ ਨੇ ਜੀ ਚਾਚੇ ਦਾ ਮੁੰਡਾ ਵਗ ਗਿਆ ਜੀ, ਹੁਣ ਸਾਡੇ ਵਾਲਾ ਵੀ ਭੇਜਣਾ, ਉਹ ਭੇਡ ਚਾਲ ਹੋ ਚੁੱਕੀ ਹੈ ਜੀ ਮੇਨ ਗੱਲ ਦੇ ਵਿੱਚ।
ਬਿਲਕੁਲ। ਉਹਦੇ ਉਹ ਸੀਨ 'ਚ ਯਾਰ ਉਹ ਉਹਦਾ ਪਰਸਪੈਕਟਿਵ ਨਹੀਂ ਦੇਖ ਰਹੇ ਕਿ ਯਾਰ ਉੱਥੇ ਕੁਝ ਬਣਦਾ ਵੀ ਹੈ।
ਆਪਦਾ ਹਾਂ, ਉੱਥੇ ਬਣਦਾ ਵੀ ਆ।
ਜਿਵੇਂ ਅੱਜ Canada ਆ, ਹੁਣ ਬਰੈਂਪਟਨ ਤਾਂ ਯਾਰ ਐ ਸਮਝ ਲਓ ਜੇ ਕੋਈ ਅੱਗੇ ਸੀਗਾ ਕਿ ਫੋਨ ਤੇ ਸਰ ਕੰਮ ਦਵਾ ਦਿਓ, ਕਹਿੰਦੇ ਸੀ ਕੋਈ ਗੱਲ ਨਹੀਂ ਮਿਲ ਜੂਗਾ, ਆਪਣੇ ਰਿਸ਼ਤੇਦਾਰ ਚੰਗੇ ਆ ਨਾ, ਤਕੜੇ ਆ, ਉਹਨਾਂ ਨੂੰ ਕਹਿ ਦਿੰਦੇ ਸੀ ਅਗਲਾ ਹੱਥ ਪਾ ਦੇ।
ਹਾਂ ਜੀ, ਮਿਲ ਜੂਗਾ ਜੀ।
ਹੁਣ ਯਾਰ ਉਹ ਵੀ ਕਹਿ ਦਿੰਦੇ ਕਿ ਹਰਪ੍ਰੀਤ ਸਾਡੇ ਹੱਥ ਖੜ੍ਹੇ ਆ।
ਹੱਥ ਖੜੇ ਨੇ ਜੀ, ਰੱਖਦਾ ਵੀ ਨਹੀਂ ਕੋਈ ਜੀ।
ਹੁਣ America ਬੱਚੇ ਕਿਉਂ ਮੂਵ ਹੋ ਰਹੇ ਨੇ? America ਯਾਰ ਮੁਲਕ ਹੀ ਬਹੁਤ ਵੱਡਾ ਹੈ।
ਮੁਲਕ ਹੀ ਬਹੁਤ ਵੱਡਾ ਜੀ।
ਹੁਣ ਅੱਜ ਦੀ ਘੜੀ ਰਸ਼ੀਆ ਦੇ ਵਿੱਚ ਵੈਸੇ ਲੜਾਈ ਚੱਲ ਰਹੀ ਹੈ, ਪਰ ਤੁਸੀਂ ਕਦੇ ਦੁਨੀਆ ਦੇ ਨਕਸ਼ੇ ਤੇ ਰਸ਼ੀਆ ਦੇਖ ਕੇ ਦੇਖੋ ਕਿੱਡਾ ਮੁਲਕ ਆ।
ਹੂੰ। ਬਹੁਤ ਵੱਡਾ ਮੁਲਕ ਹੈ ਰਸ਼ੀਆ ਵੀ।
ਅਗਰ USA ਦੇ ਬਰਾਬਰ ਦੀ ਕੋਈ ਪਾਵਰ ਦੁਨੀਆ 'ਚ ਹੈਗੀ ਹੈ, ਰਸ਼ੀਆ।
ਤਾਂ ਰਸ਼ੀਆ ਕੋਲ ਹੈ।
ਜਦੋਂ ਹਿੰਦੁਸਤਾਨ ਦੀ ਪਾਕਿਸਤਾਨ ਨਾਲ ਲੜਾਈ ਪਈ ਸੀ,
ਹਾਂਜੀ।
ਉਦੋਂ America ਨੇ ਆਪਦੀਆਂ ਸਬਮਰੀਨਸ ਤੇ ਜਹਾਜ਼ ਭੇਜਤੇ ਕਿ ਵੀ ਚੱਕ ਦਿਓ ਇੰਡੀਆ ਦਾ ਕੰਮ ਕਰ ਦਿਓ।
ਹੂੰ। ਕਰ ਦੋ ਇੰਡੀਆ।
ਉਸ ਟਾਈਮ ਰਸ਼ੀਆ ਦੇ ਜਹਾਜ਼ ਜਾਂ ਸਬਮਰੀਨਸ ਆਪਣੇ ਕੋਲੇ ਪਹੁੰਚੇ ਆ, ਉਹਨਾਂ ਦੀ ਕਪੈਸਿਟੀ ਇੰਨੀ ਸੀ ਕਿ America ਦੇ ਸਾਰੇ ਜਹਾਜ਼ ਜਹੂਜ਼ ਸਬਮਰੀਨਾਂ ਉਡਾ ਦਿੰਦੇ।
ਹੂੰ। ਉਡਾ ਦਿੰਦੇ।
ਉਸ ਟਾਈਮ ਰਸ਼ੀਆ ਨੇ ਆਪਣਾ ਸਾਥ ਦਿੱਤਾ। ਆਪਣੇ ਇੰਡੀਆ ਦੇ ਰਸ਼ੀਆ ਨਾਲ ਰਿਲੇਸ਼ਨ ਵੀ ਬਹੁਤ ਵਧੀਆ ਨੇ।
ਹੂੰ।
ਠੀਕ ਆ, ਉਹ ਐਡ ਜੀ ਚੱਲਦੀ, ਮੋਦੀ ਨੇ ਵਾਰ ਰੁਕਵਾ ਦੀ ਪਾਪਾ ਮੋਦੀ ਨੇ।
ਹਾਂ ਜੀ।
ਉਹ ਮਤਲਬ ਇਹੀ ਸੀ ਕਿ ਇੰਡੀਅਨ ਬੱਚੇ ਤਾਂ ਹੀ ਆ, ਰਿਲੇਸ਼ਨ ਵਧੀਆ ਨੇ।
ਰਸ਼ੀਆ ਦਾ ਸਟੱਡੀ visa ਬੜਾ ਸਸਤਾ।
ਸਸਤਾ ਮਿਲਦਾ।
ਮਤਲਬ ਜਿਹੜਾ ਬੱਚਾ 5-6 ਲੱਖ ਰੁਪਏ ਖਰਚ ਸਕਦਾ, ਉਹ ਰਸ਼ੀਆ ਜਾ ਸਕਦਾ।
ਹਾਂਜੀ, ਜਾ ਸਕਦਾ।
ਸਾਲ ਦੀ ਸਟੱਡੀ ਆ, ਉਸ ਤੋਂ ਬਾਅਦ ਚੋਂ ਤਾਂ ਹੋਰ ਵੀ ਘੱਟ ਲਾਤੇ, ਵਿੱਚੇ visa, ਵਿੱਚੇ ਪੈਸੇ, ਸ਼ੋਅ, ਸਾਰਾ ਕੁਝ ਵਿੱਚੇ ਹੋ ਜਾਂਦਾ ਇਹਦੇ।
6 ਲੱਖ ਦੇ ਵਿੱਚ।
ਹਾਂ,
ਮਤਲਬ ਇਹਦੀ ਕਰੰਸੀ ਆਪਣੇ ਬਰਾਬਰ ਜੀ ਆ ਇੰਡੀਆ ਦੇ।
ਹਾਂ, ਤੇ ਪੈਸੇ ਬਣੇ ਹੋਏ, ਜੇ ਤੁਹਾਨੂੰ ਲੈਂਗੁਏਜ ਆ ਗਈ ਤਾਂ। ਤੇ ਬਾਕੀ ਜਿਵੇਂ ਡਾਈਵਰਸ ਕੰਟਰੀ ਇੰਨੀ ਆ, ਮਤਲਬ ਭੂਗੋਲਿਕ ਤੌਰ ਤੇ ਇੰਨਾ ਵੱਡਾ ਆ ਕਿ ਤੁਹਾਨੂੰ ਕੋਈ ਵੀ ਕੰਮ ਆਉਂਦਾ, ਤੁਸੀਂ ਭੁੱਖੇ ਨਹੀਂ ਮਰਦੇ।
ਭੁੱਖੇ ਨਹੀਂ ਮਰਦੇ।
ਸੋ ਇਹ ਆ ਕਿ ਮਤਲਬ ਆਪਦੀ ਯਾਰ ਤੁਸੀਂ ਆਪਦੇ ਦਿਮਾਗ ਨਾਲ ਸੋਚੋ ਵੀ ਅਸੀਂ ਕਰਨਾ ਕੀ ਹੈ। ਹੁਣ ਜਿਵੇਂ ਇੰਗਲੈਂਡ ਆ, ਆਪਾਂ ਉਹਨੂੰ uk ਕਹਿ ਦਿੰਦੇ ਆ ਹਨਾ।
uk ਕਹਿ ਦਿੰਦੇ ਇੰਗਲੈਂਡ ਨੂੰ।
ਮੈਨੂੰ ਯਾਦ ਆ 2015 ਦੇ 14 ਦੇ ਵਿੱਚ uk ਚੋਂ ਚੱਕ ਚੱਕ ਜਵਾਕ ਬਾਹਰ ਮਾਰੇ ਸੀ, ਜਿਹਦੇ 'ਚ ਆਪਣੇ ਅਮਰਗੜ੍ਹ ਦੇ ਵੀ ਪੰਜ ਚਾਰ ਬੰਦੇ ਸੀਗੇ ਵਧੀਆ ਘਰਾਂ ਦੇ।
ਵਧੀਆ ਘਰਾਂ ਦੇ।
ਕੁਛ ਉਹ ਚੋਂ ਲੋਕ ਆਪ ਮੁੜ ਆਏ ਸੀ, ਕੁਛ ਸਰਕਾਰ ਨੇ ਬਲੈਕ ਲਿਸਟ ਕਰਕੇ ਭੇਜਤੇ ਵੀ ਜਾਓ ਵਾਪਸ।
ਭੇਜਤੇ ਜਾਓ।
ਉਹ ਗਏ ਸਟੱਡੀ। ਹੁਣ ਗੱਲ ਇਹ ਹੈ, uk ਹੈ ਨਾ ਜਿਹੜਾ, ਉਹਦੇ ਤਿੰਨ ਚਾਰ ਕੰਟਰੀਆਂ ਨੇ, ਉਹਨਾਂ ਤੋਂ ਬਣਿਆ ਉਹ uk ਹੈ ਨਾ।
uk, ਹਾਂਜੀ।
ਤੇ ਜ਼ਿਆਦਾਤਰ ਲੋਕ ਜਾਂਦੇ ਨੇ ਇੰਗਲੈਂਡ ਵਗੈਰਾ।
ਇੰਗਲੈਂਡ ਵਗੈਰਾ 'ਚ ਹੀ।
ਹਨਾ, ਲੰਡਨ ਰਹਿੰਦੇ ਆ, ਸਾਊਥ ਬਰਮਿੰਘਮ ਆ।
ਲੰਡਨ 'ਚ ਜਾਂ ਬਰਮਿੰਘਮ ਹੋ ਗਿਆ ਜੀ।
ਤਾਂ ਹੁਣ ਕੀ ਆ ਉੱਥੇ ਯਾਰ ਮਹਿੰਗਾਈ ਬੜੀ ਆ।
ਮਹਿੰਗਾਈ ਜ਼ਿਆਦਾ ਹੈ ਜੀ ਲੰਡਨ 'ਚ।
ਸਰਵਾਈਵ ਕਰਨਾ ਬਹੁਤ ਔਖਾ। ਫਿਰ ਕਾਰਨ ਕੀ ਆ?
ਕੰਮ ਦਾ ਵੀ ਚੱਕਰ ਉੱਥੇ ਵਧੀਆ।
ਕੰਮ ਸਾਰੇ ਕਾਸੇ ਦਾ। ਹੁਣ ਯਾਰ ਜਿਹੜਾ ਘਰ ਦਾ ਕਿਰਾਇਆ ਕਿਸੇ ਟਾਈਮ ਉੱਥੇ 40,000 ਸੀ, ਅੱਜ ਉਹ 1.25 ਲੱਖ, 1.5 ਲੱਖ ਹੋਇਆ ਪਿਆ।
ਸਵਾ ਲੱਖ, 1.5 ਲੱਖ ਹੋ ਗਿਆ।
ਮਾੜਾ ਬੰਦਾ ਤਾਂ ਅਫੋਰਡ ਹੀ ਨਹੀਂ ਕਰ ਸਕਦਾ। ਸੋ ਇਹ ਚੀਜ਼ਾਂ ਨੇ, ਮਤਲਬ ਤੁਸੀਂ ਇਹ ਚੀਜ਼ ਸੋਚ ਕੇ ਚੱਲਿਆ ਕਰੋ ਵੀ ਜੇ ਅਗਰ ਅਸੀਂ ਜਾਂਦੇ ਵੀ ਹਾਂ, ਵੀ ਜੇ 2-4 ਮਹੀਨੇ ਕੰਮ ਨਹੀਂ ਮਿਲੂ, ਸਾਡਾ ਕੰਮ ਤਾਂ ਚੱਲ ਜੇ। ਸੋ ਇਹ ਨੇ। ਬਾਕੀ ਮੈਨੂੰ ਲੱਗਦਾ ਹੈ ਕਿ ਆਪਾਂ ਜਿਹੜੀਆਂ ਕੋਈ ਹੋਰ ਖਾਸ ਗੱਲਾਂ ਨੇ, ਆਪਾਂ ਨੈਕਸਟ ਐਪੀਸੋਡ 'ਚ ਕਰ ਲਈਏ।
ਉਹ ਵੀ ਕਰ ਲਾਂਗੇ। ਤੇ ਸਰ, ਇੱਕ ਗੱਲ, ਮੇਰਾ ਸਵਾਲ ਮਨ ਦੇ ਵਿੱਚ ਬਹੁਤ ਆ ਰਿਹਾ।
ਹਾਂ।
ਹੁਣ ਜਿਹੜੇ ਡੌਂਕੀ ਲਾ ਕੇ ਜਾਂਦੇ ਨੇ USA ਦੇ ਵਿੱਚ, ਉਹ ਉੱਥੇ ਉਸ ਤੋਂ ਬਾਅਦ ਵਾਪਸ ਤਾਂ ਨਹੀਂ ਆ ਸਕਦੇ, ਇਲੀਗਲ ਹੋ ਜਾਂਦੇ ਨੇ।
ਯਾਰ, ਉਹ ਤਾਂ ਇੱਕ ਉਹ ਤਾਂ ਸੱਪ ਦੇ ਮੂੰਹ 'ਚ ਕੋਹੜ ਕਿਰਲੀ ਵਾਲੀ ਗੱਲ ਹੋ ਗਈ।
ਉਹਨਾਂ ਦੀ ਡਾਕੂਮੈਂਟੇਸ਼ਨ ਕੀ ਹੁੰਦੀ ਹੈ?
ਨਾ ਤਾਂ ਉਹ ਇੱਧਰ ਆਉਣ ਜੋਗੇ, ਨਾ ਉੱਧਰ।
ਨਾ ਉੱਧਰ।
ਪਰ ਨਾ ਹੁਣ ਇੱਕ ਬਾਈਡਨ ਨੇ ਇੱਕ ਨਵਾਂ ਰੂਲ ਕਰਤਾ ਆ ਕਿ ਜਿਨ੍ਹਾਂ ਦੀ ਅਗਰ ਮੈਰਿਜ ਵਗੈਰਾ ਹੋ ਗਈ ਆ, ਜਿਨ੍ਹਾਂ ਦੇ ਕੋਈ ਸਪਾਊਸ ਬਾਹਰ ਨੇ, ਬੱਚੇ ਹੋ ਗਏ ਨੇ, ਉਹਨਾਂ ਨੂੰ ਕੰਟਰੀ ਆਊਟ ਦੀ ਲੋੜ ਨਹੀਂ।
ਬੱਚੇ ਹੋ ਗਏ।
ਪਹਿਲਾਂ ਕੀ ਹੋਇਆ ਸੀਗਾ ਕਿ ਜੇ ਤੁਸੀਂ ਉਧਰ ਜਾ ਕੇ ਵਿਆਹ ਵੀ ਕਰਾ ਲਿਆ, ਕੁਝ ਵੀ ਕਰ ਲਿਆ, ਚਾਹੇ ਅਸਾਈਲਮ, ਕੁਝ, ਤੁਹਾਨੂੰ ਇੱਕ ਵਾਰੀ ਕੰਟਰੀ ਆਊਟ ਕਰਨਾ ਪੈਂਦਾ ਸੀ।
ਉੱਥੋਂ ਮਤਲਬ USA ਤੋਂ ਕਿਸੇ ਹੋਰ ਕੰਟਰੀ
ਹਾਂ, ਚਾਹੇ ਆਪਦੀ ਮਦਰ ਕੰਟਰੀ ਜਾਓ ਜਾਂ ਕਿਵੇਂ ਵੀ ਹੈ ਨਾ, ਫਿਰ ਤੁਹਾਨੂੰ ਪਾਸਪੋਰਟ ਮਿਲਦਾ ਸੀਗਾ।
ਕਿਤੇ ਮਰਜ਼ੀ ਜਾਓ। ਹਾਂਜੀ।
ਪਰ ਇਹ ਉਹਦੇ ਚ 10-10, 20-20 ਸਾਲ ਲੱਗ ਜਾਂਦੇ ਆ।
ਹਾਂ, ਲੱਗ
ਹੁਣ ਤੁਸੀਂ ਫਰਜ਼ ਲੋਕਾਂ ਦੇ ਯਾਰ, ਮੈਂ ਦੇਖਿਆ ਮਾਂ-ਬਾਪ ਬਾਅਦ ਚਲੇ ਜਾਂਦੇ ਨੇ, ਭੈਣ ਭਾਈ ਚਲੇ ਜਾਂਦੇ ਨੇ। ਸੋ ਇਹ ਚੀਜ਼ਾਂ ਨੇ ਕਿ ਬਹੁਤ ਔਖਾ। ਦੋ ਨੰਬਰ 'ਚ ਤਾਂ ਸੁੱਖ ਜਾਓ ਹੀ ਨਾ।
ਜਾਓ ਹੀ ਨਾ, ਮਤਲਬ।
40 ਲੱਖ ਲਾ ਕੇ ਘਰ ਛੱਡਣਾ, ਘਰ ਛੱਡਣਾ ਤੇ ਬਣਿਆ ਕੱਖ ਨਾ।
ਫਿਰ ਵੀ ਆਪਾਂ ਬਣਿਆ ਕੱਖ ਨਾ।
ਉਹਦਾ ਫਾਇਦਾ ਕੋਈ ਨਹੀਂ ਵੀਰੇ।
ਮਗਰ ਸਾਰਾ ਕੁਝ, ਮਤਲਬ ਜਿਹੜਾ ਤਾਂ ਮੀਡੀਅਮ ਪਰਿਵਾਰ ਚੋਂ ਜਾ ਰਿਹਾ, ਉਹਦਾ ਸਾਰਾ ਕੁਝ ਖਤਮ ਹੋ ਹਾਂ, ਆਪਾਂ ਦੇਖਿਆ ਜੀ।
ਯਾਰ, ਕਿੰਨੇ ਮੁੰਡੇ ਸੁਸਾਈਡਾਂ ਕਰਦੇ ਨੇ। ਸੋ ਇਹੀ ਗੱਲ ਆ, ਆਹ ਗੱਲ ਪੱਲੇ ਬੰਨ੍ਹ ਲਓ ਕਿ ਸਾਲ 'ਚ ਤੁਸੀਂ ਸੋਚੋ ਕਿ 50,000 ਰੁਪਇਆ ਖਰਚਣਾ, ਦੋ ਕੰਟਰੀ ਘੁੰਮੋ।
ਦੋ ਕੰਟਰੀ ਘੁੰਮੋ।
ਬੈਗ ਪੈਕਿੰਗ ਵਾਲੀ ਟੂਰਿਜ਼ਮ ਕਰੋ, ਹੋਸਟਲ ਮਿਲ ਜਾਂਦੇ ਆ। ਮੈਨੂੰ ਕਰ ਲਿਓ ਕੰਟੈਕਟ ਯਾਰ, ਮੈਂ ਸਾਰਾ ਕੁਝ ਦੱਸ ਦੂੰ।
ਤੇ ਸਕਰੀਨ ਤੇ ਨੰਬਰ ਚੱਲ ਹੀ ਰਿਹਾ, ਤੁਸੀਂ ਕਨੈਕਟ ਕਰ ਸਕਦੇ ਹੋ।
ਕਿਸੇ ਵੀ ਟਾਈਮ ਕੋਈ ਪ੍ਰੋਬਲਮ ਨਹੀਂ।
ਤੇ ਕਿਸੇ ਵੀ ਹੈਲਪ ਦੀ ਲੋੜ ਹੋਵੇ ਜਾਂ ਕੋਈ ਜਾਣਕਾਰੀ ਦੀ ਲੋੜ ਹੋਵੇ, ਤੁਸੀਂ ਹਰਪ੍ਰੀਤ ਸਿੰਘ ਰੂਪਰਾਏ ਜੀ ਨੂੰ ਕਦੇ ਵੀ ਕਾਲ ਕਰ ਸਕਦੇ ਹੋ ਤੁਸੀਂ।
ਬਾਕੀ ਯਾਰ ਗੱਲ ਇਹ ਹੈਗੀ ਆ ਕਿ ਜਿਹੜੇ ਜੈਨੂਅਨ ਬੰਦੇ ਨੇ ਉਹਨਾਂ ਨੂੰ ਜੈਨੂਅਨ ਸਲਾਹ ਦਵਾਂ। ਕਈ ਵਾਰੀ ਸੁੱਖ ਕੀ ਹੁੰਦਾ, ਸਹੀ ਸਲਾਹ ਅਗਲੇ ਨੂੰ ਚੁੱਭ ਜਾਂਦੀ ਆ। ਅਗਲਾ ਇੱਥੇ ਸੁਪਨਾ ਲੈ ਕੇ ਆਵੇ ਮੇਰਾ visa ਲਵਾ ਦੇਣਗੇ, ਕਿਉਂਕਿ ਯਾਰ ਆਪਣਾ ਉਹ ਕੰਮ ਨਹੀਂ ਹੈਗਾ, ਤੈਨੂੰ ਵੀ ਪਤਾ।
ਆਪਾਂ ਨੂੰ ਪਤਾ ਹੀ ਹੈ।
ਯਾਰ ਪੈਸਿਆਂ ਦੇ ਚੱਕਰ 'ਚ ਆਪਾਂ ਬੇਇੱਜ਼ਤੀ ਤਾਂ ਨਹੀਂ ਕਰਾਉਣੀ ਚਾਹੁੰਦੇ ਹਨਾ, ਪਰ ਬਈ ਜੋ ਜੈਨੂਅਨ ਡਾਕੂਮੈਂਟ ਉਹੀ ਅਪਲਾਈ ਕਰਾਂਗੇ, ਸਾਡੇ ਤੋਂ ਜੁਗਾੜਬਾਜੀ ਵਾਲਾ ਤਾਂ ਕੋਈ ਵੀ ਨਾ ਆਵੇ। ਸਲਾਹ ਜਿੰਨੀ ਮਰਜ਼ੀ ਲੈ ਲਿਓ, ਸਲਾਹ ਦਾ ਕੋਈ ਪੈਸਾ ਨਹੀਂ, ਠੀਕ ਹੈ ਜੀ। ਸੋ ਤੁਸੀਂ ਸਾਰਿਆਂ ਨੇ ਆਪਦਾ ਸਮਾਂ ਦਿੱਤਾ, ਮੇਰੇ ਵੱਲੋਂ ਤੇ ਸੁੱਖ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਸਤਿ ਸ਼੍ਰੀ ਅਕਾਲ।
ਜੀ। ਸੋ ਮਿਲਦੇ ਆਪਾਂ ਇੱਕ ਨੈਕਸਟ ਐਪੀਸੋਡ ਦੇ ਵਿੱਚ, ਉਹਦੇ ਵਿੱਚ ਵੀ ਆਪਾਂ ਜੋ ਤੁਹਾਡੇ ਸਵਾਲ ਹੋਣਗੇ ਨੀਚੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਉਹ ਸਵਾਲਾਂ ਉੱਤੇ ਆਪਾਂ ਚਰਚਾ ਜ਼ਰੂਰ ਕਰਾਂਗੇ ਜੀ। ਧੰਨਵਾਦ। ਤੇ ਚੈਨਲ ਤੇ ਜੁੜੇ ਹੋ ਤਾਂ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਜੇਕਰ ਤੁਸੀਂ ਪੇਜ ਤੇ ਜੁੜੇ ਹੋਏ ਹੋ ਤਾਂ ਤੁਸੀਂ ਪੇਜ ਨੂੰ ਜ਼ਰੂਰ ਫੋਲੋ ਕਰ ਲੈਣਾ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।